ਆਈ ਦੇਖੋ ਜਮਾਂ ਠੇਠ ਪੰਜਾਬੀ ਚ ਉਹ ਸਿੱਖ ਨਹੀਂ ਜੋ ਆਪਾਂ ਨੂੰ ਵੋਟ ਨਾ ਪਾਉਗਾ ਆਏ ਗਏ ਉਹ ਆਪਾਂ ਹੁਣ ਕੀ ਕਹੀਏ ਕੋਈ ਪਰਦੇਸੀ ਹੂ ਯੂਪੀ ਬਿਹਾਰ ਦਾ ਆਪਾਂ ਨੂੰ ਹਰ ਜਿਹਦੇ ਨਾਮ ਪਿੱਛੇ ਸਿੰਘ ਆਦਾ ਉਹ ਸਿੱਖ ਹੈਦਾ ਸਿੱਖੀ ਨੂੰ ਵੋਟ ਪਾਉ ਕਿਉਂਕਿ ਆਪਣੀ ਸਿੱਖਾਂ ਦੀ ਪਾਰਟੀ ਆ ਯਾਰ ਆਪਾਂ ਨੂੰ ਸਿੱਖੀ ਚਾਹੀਦੀ ਹੈ ਸਿੱਖੀ ਚ ਆਪਣੇ ਹਿਰਦੇ ਗੜੋਚਨੇ 76 ਆਪਾਂ ਖਾਈ ਜਾਂਦੇ ਆ 70 ਸਾਲਾਂ ਤੋਂ ਨਾ ਦਿੱਲੀ ਦੇ ਦੱਲਿਆਂ ਤੋਂ ਇਹਨਾਂ ਨੇ ਆਪ ਨੂੰ ਲੁੱਟਿਆ ਕੁੱਟਿਆ ਮਾਰਿਆ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਿਹਤ ਵੀ ਇਹਨਾਂ ਨੇ ਕਰਾਈ ਪਾਈ ਗੁਰਦੇਵ ਸਿੰਘ ਕੋਕੇ ਜਥੇਦਾਰ ਜੋ ਕਿ ਸਰਬੱਤ ਖਾਲਸੇ ਦੇ ਨਾਮ ਦੇ 20 ਸਾਲ ਬਣੇ ਥਾਪਿਆ ਸੀ ਇਹਨਾਂ ਨੇ ਤਸੀਹੇ ਦੇ ਦੇ ਕੋਕੋ ਕੇ ਮਾਰਿਆ ਜਿਹੜੇ ਬੰਦੇ ਹੁਣ ਇੱਥੇ ਬੋਲਦੇ ਨੇ ਮੈਂ ਨਾਂ ਨਹੀਂ ਲੈਂਦਾ ਹੁੰਦਾ ਉਹ ਬੰਦਿਆਂ ਨੇ ਉਦੋਂ ਨਹੀਂ ਬੋਲਿਆ ਕੁਝ ਉਹਨਾਂ ਦਾ ਰਾਜ਼ ਸੀ ਸਮੇਤ ਸੈਣੀ ਉਹਨਾਂ ਦੇ ਰਾਜ਼ ਚ ਆਪ ਕੋ ਪੋਸਟ ਆਪੋਈਆ ਡੀਐਸਪੀ ਸਾਹਿਬ ਘੜੇ ਸਾਰਾ ਕੋ 10 ਜਨਗਾਂ ਦਾ ਹਾਨੀ ਹੋਊਗਾ ਉਹ ਇਹਨਾਂ ਦੇ ਬਰੋਬਰੀ ਉਹਦੀ ਪੋਸਟ ਤੋਂ ਥੋੜਾ ਜਿਹਾ ਅੱਗਾ ਪਿਛਲਾ ਕੋਈ ਵਾਕ ਨਹੀਂ ਉਹਦੀ ਘਰ ਅਜ ਨੂੰ ਕਿਨੇ ਟਿਕਟ ਦਿੱਤੀ ਕੀ ਕੁਸ਼ ਕਰਿਆ ਇਹਨਾਂ ਨੇ ਨਸ਼ਾ ਇਹਨਾਂ ਨੇ ਆਮ ਕਰਤਾ ਦੂਜਿਆਂ ਨੇ ਬਕਿਆ ਹੈਗਾ ਹੁਣ ਭਾਈ ਜੇ ਛੋਡੇ ਖਾਤਰ ਕੋਈ ਲੜਨ ਲੱਗਿਆ ਦੇਖੋ ਅਸੀਂ ਵੀ ਲੜਦੇ ਹਾਂ ਸਾਡਾ ਵੀ ਢੰਗ ਹੈ ਜੇਕਰ ਅਮਰਤਪਾਲ ਸਿੰਘ ਖਾਲਸਾ ਨੇ ਲਹਿਰ ਚਲਾਈ ਤਾਂ ਪੰਜਾਬ ਦੀ ਨੌਜਵਾਨੀ ਨੂੰ ਮੋੜਾ ਪੈ ਗਿਆ ਹੁਣ ਜੇ ਲਹਿਰ ਬਣੀ ਹੈ ਸਾਰੇ ਪੰਜਾਬ 'ਚ ਸਿੱਖੀ ਦੀ ਚਾਹੇ ਔਰੇ ਹੋਵੇ ਚਾਹੇ ਉਹ ਸੰਗਰੂਰ ਹੋਵੇ ਭਾਈ ਦੀਪ ਸਿੰਘ ਸਿੱਧੂ ਕਰਕੇ ਤੇ ਅਮਰਤਪਾਲ ਸਿੰਘ ਖਾਲਸਾ ਕਰਕੇ ਇਹ ਗੱਲ ਨੂੰ ਆਪਾਂ ਡਰਾ ਨਹੀਂ ਕਰ ਸਕਦੇ ਪਰ ਯਾਰ ਆਪਾਂ ਉਹਨੂੰ ਸਮਰਥਨ ਇੰਨਾ ਤੇ ਦੇ ਦਈਏ ਹੁਣ ਮੈਂ ਦੇਖਦਾ ਯਾਰ ਲੋਕ ਆਪ ਮਾਰੇ ਘਰਾਂ ਚੋਂ ਨਿਕਲ ਕੇ ਉਹ ਬਹੁਤ ਚੰਗੀ ਗੱਲ ਆ ਇਹ ਵੀ ਆਪ ਦੇ ਆਪ ਲੋਕਾਂ ਨੂੰ ਪਿਆਰ ਉਹ ਮਿਲ ਰਿਹਾ ਸੋ ਭਾਈ ਵੱਧ ਤੋਂ ਵੱਧ ਸਾਥ ਦਿਓ ਉਹ ਕਹਿੰਦੇ ਹੁੰਦੇ ਨੇ ਮਿਹਣਾ ਪੰਥ ਤਾਂ ਮਿਹਣਾ ਕਿਸੇ ਨੂੰ ਦਿੰਦੀ ਨਹੀਂ ਪੰਥ ਤਾਂ ਮਿਹਣਾ ਕਿਸੇ ਨੂੰ ਦਿੰਦੀ ਨਹੀਂ ਆਪਣਾ ਆਪ ਦਾ ਪੰਥ ਹੈ ਕਿਹੜਾ ਬਗਾਨਾ ਤੇ ਹੁਣ ਆ ਤੁਸੀਂ ਆਪਸਾ ਵਲਾ ਲਓ ਪੰਥ ਉਹਨਾਂ ਦਾ ਕੀ ਆਪਣਾ ਜਿਨ੍ਹਾਂ ਨੇ ਆਪਾਂ ਨੂੰ ਸਾਰੀ ਉਮਰ ਹੀ ਲੁੱਟਿਆਗਾ ਛੱਤਰ ਮਾਰੇ ਨੇ ਉਹਨੂੰ ਸਵਾਲ ਕਰੇ ਗੋਪਾ ਜਲੇ ਉਥੋਂ ਉਹਨੂੰ ਐਂ ਪੁੱਛਿਆ ਸੀ ਸਾਨੂੰ ਜਵਾਬ ਦੇ ਸਾਡੇ ਗ੍ਰੰਥਾਂ ਦਾ 328 ਰੂਪਾਂ ਦਾ ਅਸੀਂ ਕੀ ਕਰੀਏ ਸਾਡੇ ਹਿਰਦੇ ਨੂੰ ਉੱਚੜਦੇ ਨੇ ਰੋਜ਼ ਸਾਡੇਆਂ ਗ੍ਰੰਥਾਂ ਦੀ ਬਿਰਬੀ ਹੁੰਦੀ ਹੈ ਹੁਣ ਤੁਸੀਂ ਮੈਨੂੰ ਇੱਕ ਗੱਲ ਦੱਸਿਓ ਆਪਾਂ ਪਿਛਲੀ ਵਾਰ ਇਹ ਨਚਾਰਾ ਨੂੰ ਆਪਣਾ ਗੁਰੂ ਗੋਬਿੰਦ ਸਿੰਘ ਦਾ ਦੇਸ਼ ਦੀ ਸੀਗਾ ਇਹ ਪੰਜਾਬ ਦੀ ਧਰਤੀ ਇਤੋਂ ਦੇ ਹਰਵੀਰ ਸਿੰਘਾਂ ਵਾਲੀ ਏ ਨਲੂਏ ਵਰਗੇ ਜੱਸਾ ਸਿੰਘ ਆਰਾਮ ਗੜੀਆਂ ਜੱਸਾ ਸਿੰਘ ਆਲੂ ਵਰਗੇ ਬਾਬਾ ਬੋਤਾ ਸਿੰਘ ਬਾਬਾ ਗਰਜਾ ਸਿੰਘ ਵਰਗੇ ਇਤੋਂ ਦੇ ਬਰਸ ਸੀ ਤੇ ਆਪਾਂ ਨੂੰ ਇਹਦਾ ਇਹਦਾ ਰਾਜਾ ਕਿਹਨੂੰ ਬਣਾਤਾ ਇੱਕ ਨਿਚਾਰ ਨੂੰ ਇੱਕ گاਉਣ ਵਾਲੇ ਨੂੰ ਨਿਚਾਰ ਦੇ ਹੱਥ ਭੰਡ ਦੇ ਹੱਥ ਮਾਸਕਰੇ ਦੇ ਹੱਥ ਆਪਾਂ ਰਾਸਮਾ ਤੋਂ ਨੇ ਕੀ ਕਰਿਆ ਦਿੱਲੀ ਦੇ ਬਾਰਡਰ ਤੇ ਆਪਣੇ ਨੌਜਵਾਨਾਂ ਨੂੰ ਮਰਵਾਇਆ ਕੁੱਟਿਆ ਤੇ ਐਫ ਆਈ ਆਰ ਕਰੀ ਜੀਓ ਅਮਰਤਪਾਲ ਹੋਰਾਂ ਦੇ ਐਨ ਆਈ ਸੀ ਲਵਾਉਣ ਚ ਸਭ ਤੋਂ ਅਹਿਮ ਰੋਲ ਹੋਇਆ ਦਾ ਬਾਈ ਦੀਪ ਸਿੱਧੂ ਦਾ ਉੱਥੇ ਮਰਵਾਇਆ ਇਹਨਾਂ ਨੇ ਦਿੱਲੀ ਉਦੋਂ ਇਹਨਾਂ ਦਾ ਰਾਜ ਸਿੱਧੂ ਮੂਸੇ ਵਾਲਾ ਮਰਵਾਇਆ ਇਹਨਾਂ ਦਾ ਰਾਜ ਮੇਰੇ ਘਰੋਂ ਚੱਕੇ ਨੰਗੇ ਸਿਰ ਕਮਾਇਆ ਫਿਰ ਇਹ ਕਹਿ ਦਿੰਦੇ ਨੇ ਅਸੀਂ ਸਿੱਖਾਂ ਦੇ ਠੇਕੇਦਾਰ ਆ ਮੈਂ ਹਵੇ ਤੱਕ ਆਪਦੇ ਕਕਾਰ ਨਹੀਂ ਪਾਏ ਕਿਉਂ ਨਹੀਂ ਪਾਏ ਛੋਟੇ ਜੋ ਲਗਭਗ ਪੌਣੇ ਨੇ ਜਿਲ੍ਹੇ ਕਟਿਆ ਡੀਐਸਪੀ ਸਾਹਿਬ ਖੜੇ ਨੇ ਇਹਨਾਂ ਦਾ ਕਾਨੂੰਨ ਆ ਇਹ ਉੱਥੇ ਕਕਾਰ ਲਾਹ ਦਿੰਦੇ ਨੇ ਕਿਉਂ ਭਾਈ ਅਸੀਂ ਕਰੇਤੀਏ ਕਿਉਂ ਬਣੀਏ ਜੇ ਅਸੀਂ ਕੋਈ ਚੋਰ ਹੋਈਏ ਬਲੈਕ ਉਸ ਤੋਂ ਪੋਂ ਪچھے ਲੜਕੇ ਗਿਆ ਕਕਾਰ ਲਾ ਕੇ ਰੱਖ ਦਿੰਦੇ ਨੇ ਦੂਨੀ ਵਾਰ ਜਾ ਜਾਈਏ ਤਾਂ ਕਰੇਤੀਏ ਬਣਦੇ ਆ ਅਸੀਂ ਕਿਉਂ ਕਰੇਤੀਏ ਬਣਦੇ ਆ ਇਹਨਾਂ ਦਾ ਕੋਈ ਹੱਲ ਹੋਇਆ ਪੰਜਾਬ ਦੀ ਧਰਤੀ ਤੇ ਫਿਰ ਸਿਮਰਜੀਤ ਮਾਨ ਨੂੰ ਲੋਕ ਕਹਿੰਦੇ ਸਿਮਰਜੀਤ ਮਾਨ ਨੇ ਕੀ ਕਰਿਆ ਇਹਨੇ 5 ਸਾਲ ਕਿਰਪਾਨ ਪਿੱਛੇ ਛੜਾਈ ਰੱਖੀ ਕਿਉਂ ਭਾਈ ਆਪਣਾ ਨਿਸ਼ਾਨ ਏ ਕਿਰਪਾਨ ਹੈ ਜੇ ਅੱਜ ਇਹ ਜਾਨ ਲੱਗੀ ਆ ਤਾਂ ਸਿਮਰਜੀਤ ਸਿੰਘ ਮਾਨ ਕੋਲੇ ਲੈ ਕੇ ਗਿਆ ਫਿਰ ਅਗਲਾ ਬੋਲੋ ਸੋਨੇਹਰਾ ਜੇਕਰ ਤੁਸੀਂ ਆ ਦੇ ਬੱਚਿਆਂ ਦਾ ਭਵਿੱਖ ਚਾਹੁੰਦੇ ਹੋ ਸੁਨਹਿਰਾ ਆ ਨਲੀਆਂ ਨਾਲੀਆਂ ਨੂਲੀਆਂ ਗਲੀਆਂ ਗੁਲੀਆਂ ਗਰਾਂਟਾ ਗਰਾਂਟਾ ਦਾ ਕੰਮ ਤਾਂ ਦੇ ਖੋਤੇ ਵੀ ਨਹੀਂ ਹੋਣਾ ਵਿਚਾਰੇ ਤੋਂ ਉਹ ਤਾਂ ਛੋਡੇ ਜਵਾਕਾਂ ਨੂੰ ਬਚਾ ਸਕਦਾ ਜੇ ਤੁਸੀਂ ਚਾਹੋ ਅਸੀਂ ਦੇਖੋ ਸਹੀ ਹੋ ਕੇ ਲੜ ਲਈਏ ਛੋਡੇ ਨਸ਼ਾ ਉਹਰੇ ਬਹੁਤ ਆਮ ਹੈ ਨਹੀਂ ਤਾਂ 5 ਸਾਲਾਂ ਨੂੰ ਸਾਰ ਨੂੰ ਡਾਂਗ ਕੜਾਸੇ ਚੱਕਣੇ ਪੈਣਗੇ ਕੱਲ ਯਾਦ ਰੱਖਿਓ ਜੇ ਹੋਣਾ ਹੀ ਆਪਣਾ ਰਾਜ ਆ ਸਿੱਖ ਸਿਆਸਤ ਆ ਬਹੁਲੇ ਲੋਕ ਭੌਂਕਦੇ ਨੇ ਭੌਂਕੀ ਜਾਣ ਦੋ ਆਪਾਂ ਨੇ ਕਿਸ ਤੋਂ ਕੁਝ ਨਹੀਂ ਲੈਣਾ ਕਿਸ ਨੂੰ ਮਾਰਨਾ ਨਹੀਂ ਕਹਿਣਾ ਕਿਸ ਨੂੰ ਚੰਗਾ ਨਹੀਂ ਕਹਿਣਾ ਜੇ ਕਿਸੇ ਨੇ ਕੌਮ ਲਈ ਕੁਝ ਕਰਿਆ ਤਾਂ ਕੌਮ ਨੇ ਉਹਨਾਂ ਨੂੰ ਬਹੁਤ ਕੁਝ ਦਿੱਤਾ ਹੈ ਧੰਨਵਾਦ ਆ ਭਾਈ ਤੇਰਾ ਸਿਆਣਾ ਹੁੰਦਾ ਤਾਂ ਫਤਵੇ ਵਿੱਚ ਦੇ ਕੇ ਬੈਹ ਜਾਂਦਾ ਬੁੱਢੀ ਉਮਰੇ ਲੋਕਾਂ ਤੋਂ ਗਾਲਾਂ ਆ ਲੈਂਦਾ ਜ਼ਮੀਰ ਨਾ ਪਟਵਾਉਂਦਾ ਹਣਾ ਹੁਣ ਸਾਰੀ ਕੁੱਲ ਬੰਦਾ ਨੂੰ ਗਾਲ ਦਿੰਦਾ ਹੈ ਮਾੜਾ ਚੰਗਾ ਬੋਲਦਾ ਪਰ ਸੋਹਣੇ ਦਾ ਪ੍ਰਧਾਨ ਵੀ ਪੁੱਠਾ ਸਿੱਧਾ ਬੋਲੀ ਜਾਂਦਾ ਸੀ ਹਣਾ ਚਲੋ ਆਪਾਂ ਹੁਣ ਇਹਨਾਂ ਨੂੰ ਕਹੀਏ ਦਾ ਕੀ ਕਹੀਏ ਯਾਰ ਸਿਆਣੇ ਬਿਆਣੇ ਨੇ ਸਾਰੀ ਉਮਰ ਸਿੱਖਾਂ ਦੇ ਆਪਣੇ ਝੂਠੇ ਆਗੂ ਬਣੇ ਰਹੇ ਤੇ ਆਪਾਂ ਹੁਣ ਸੱਚੇ ਆਗੂ ਸਣਨੇ ਆ ਸਰਦਾਰ ਅਮਰਤਪਾਲ ਸਿੰਘ ਖਾਲਸਾ ਨੂੰ ਵੋਟ ਪਾਉਣੀ ਆ ਨੌਜਵਾਨਾਂ ਨੂੰ ਬੇਨਤੀ ਆ ਲਹਿਰ ਬਣਾ ਦਿਓ ਅਮਰਤਪਾਲ ਸਿੰਘ ਖਾਲਸਾ ਦੀ ਸਰਦਾਰ ਸਿਮਰਜੀਤ ਸਿੰਘ ਮਾਨ ਦੀ ਫਰੀਦਕੋਟ ਤੋਂ ਭਾਈ ਸਰਬਜੀਤ ਸਿੰਘ ਖਾਲਸੇ ਦੀ ਹਾਂ ਲੱਖਾ ਸਿੰਘ ਸਦਾਣਾ ਦੀ ਤੇ ਲੁਧਿਆਣੇ ਤੋਂ ਕੀ ਦੀ ਬਣਾਉਂਗੇ ਬਣਾ ਹੁਣ ਉੱਥੇ ਬੰਦੇ ਦੋ ਨੇ ਆਪਣੇ ਅਸ਼ਵਾਲ ਸਿੰਘ ਸੰੜੜਾ ਵੀ ਭੁੱਲ ਗਿਆ ਤੂੰ ਕੰਨ ਦੀ ਪਉਦਾ ਪਿਓੜ ਕੀ ਕੁਛ ਕਰੇ ਆਪਣੇ ਲਈ ਸੰੜੜੇ ਦੇ ਪੁੱਤਰ ਸਾਹਿਬ ਨੇ ਉਹ ਵੀ ਆਪਣਾ ਬੰਦਾ ਉਹ ਉਹ ਅਮਰਤਪਾਲ ਦੇ ਹੱਕ 'ਚ ਬਹੁਤ ਬੋਲਿਆ ਮੇਰੇ ਹੱਕ 'ਚ ਵੀ ਬੋਲ ਪੀ ਗਿਆ ਹੁਣ ਕੜਿੱਕੀ ਜਾਨ 'ਚ ਫਸ ਗਈ ਇਹ ਕੰਮ ਗੰਦਾ ਹੈ ਹਾਂ ਪਰ ਆਪਾਂ ਨੂੰ ਆਪਣਾ ਬੰਦਾ ਹੈ ਇੱਕ ਨੂੰ ਬਿਠਾਓ ਉਹਨੂੰ ਦੂਜੇ ਆਪਾਂ ਬਣ ਹੁੰਨੇ ਬਿਠਾਉਣ ਵਾਲੇ ਬਾਪੂ ਜੀ ਇਹ ਗੱਲ ਮੰਨਣਾ ਤਾਂ ਉਹੀ ਬਾਰੇ ਨੇ ਆਏ ਤੇ ਇੱਥੋਂ ਨਾ ਖੜੇ ਹੋਣ ਦਿੰਦੇ ਆਪਾਂ ਜਿਹੜੇ ਉਹ ਖੜੇ ਹੋਏ ਨੇ ਸਿੱਕ ਥੋੜੀ ਨੇ ਉਹ ਸਿੱਕਤ ਨਹੀਂ ਹੈ ਨਾ ਮੈਂ ਨਹੀਂ ਉਹਨਾਂ ਨੂੰ ਸਿੱਕਤ ਉਹ ਦੁਸ਼ਮਣ ਹੈ ਸਾਰੀਆਂ ਗੱਲਾਂ ਛੱਡੋ ਸੇਕੜ ਨੂੰ ਇੱਕ ਮਾਂ ਦਾ ਪੁੱਤ ਅੰਦਰ ਹੈ ਉਹ ਬਾਹਰ ਆਉਂਦਾ ਹੈ ਕਿਸੇ ਸਾਰਾ ਕੁਝ ਛੱਡ ਦੋ ਕਿਸੇ ਇੱਕ ਮਾਂ ਦਾ ਪੁੱਤਰ ਅੰਦਰ ਹੈ 10000 ਬੰਦੇ ਨੂੰ ਅਮਰ ਸਿਕਾਇਆ ਉਹਨਾਂ ਲਈ ਉਹ ਬਾਹਰ ਆਉਂਦਾ ਹੈ ਗੱਲ ਕਰੇ ਲੋਕ ਸਮਝਦੇ ਨਹੀਂ ਪਾਗਲ ਲੋਕ ਨੇ ਇਹਨਾਂ ਨੂੰ ਚੋਰਾ ਲੁਟੇਰੇ ਜਿਵੇਂ ਮੈਂ ਸ਼ਰਿਆਮ ਕਹਣਾ ਚੋਰ ਨੇ ਲੁਟੇਰੇ ਨੇ ਆਪਦੇ ਜਵਾਕਾਂ ਤੇ ਦਪਰਨ ਵਾਲੇ ਨੇ ਹੋਰ ਇਹਨਾਂ ਪੱਲੇ ਵੱਖ ਨਹੀਂ ਹੁਣ ਨਹੀਂ ਚੋਰੀਆਂ ਬੰਦ ਹੁੰਦੀਆਂ ਮੱਤ ਪਾਲ ਕਰਕੇ ਹੁਣ ਇਹਨਾਂ ਨੇ ਉਹ ਬਿਠਾਵਾ ਲੈ ਕੇ ਆਉਣੀ ਹੁਣ ਇਹਨਾਂ ਨੂੰ ਸ਼ੋਮਣੀ ਗੁਰਦਵਾਰਾ ਕਹਿੰਦੇ ਜਿਹੜੀ ਗੋਲਕਾਂ ਦੀ ਕਮਾਈ ਇਹਨਾਂ ਨੇ ਖਾਧੀ ਅੱਜ ਤੱਕ ਉਹ ਬੰਦ ਹੁੰਦੀ ਲੱਗਦੀ ਹੈ ਜੇ ਆਪਣਾ ਖਾਲਸਾ ਚੜੂਗਾ ਆਪਣਾ ਸਾਰੇ ਜਿੱਤੇ ਰਾਜ ਹੋ ਜੂ ਗੁਰਦਵਾਰਾ ਚ ਆਪਣੇ ਚੰਗੇ ਨੇਕ ਸਿੱਖ ਬੈਠਾਂਗੇ ਹਰ ਇੱਕ ਘਰੇ ਗੁਰਗਰਾ ਚੰਗਾ ਗ੍ਰੰਥੀ ਆ ਜੂ ਸਿੱਖੀ ਦਾ ਪ੍ਰਚਾਰ ਕਰੂ ਜਵਾਕਾਂ ਨਸ਼ਾ ਕਰਨੀ ਨਹੀਂ ਨਹੀਂ ਜਿਹੜੀ ਮਾਇਆ ਹੋਊਗੀ ਆਪਾਂ ਮਾਇਆ ਕੀ ਕਰਨੀ ਐ ਹਨਾ ਮਾਇਆ ਤਾਂ ਆਪਾਂ ਸਿੱਟਿਆ ਗੁਰੂ ਗੋਬਿੰਦ ਸਿੰਘ ਨੇ ਕਹਿਆ ਲਾ ਸੋਨਾ ਸਿੱਟ ਕੇ ਲੋਹਾ ਚੱਕਿਆ ਆਪਾਂ ਤਾਂ ਲੋਹੇ ਵਾਲੇ ਬੰਦੇ ਆ ਲੋਹੇ ਲੋਹਾ ਖਾਣੇ ਆ ਲੋਹਾ ਪੀਣੇ ਆ ਸੋਪਾਈ ਬੋਟਾਂ ਪਾਓ ਅਮਰਤਪ ਸਿੰਘ ਪਾਲ ਸਿੰਘ ਖਾਲਸਾ ਨੂੰ ਸਾਰੇ ਸਿੱਖਾਂ ਨੂੰ ਸਿੱਖੀ ਦੀ ਲਹਿਰ ਬਣਾ ਦਿਓ ਆਉਣ ਵਾਲਾ ਭਵਖ ਸੁਰੱਖਿਤ ਹੋ ਜੂ ਬਾਕੀ ਸੋਡੀ ਮਰਜੀ ਆ ਛੱਤਰ ਖਾਈ ਜਾਂਦਾ ਫਿਰ ਹੋਰ ਕਾਲੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ